ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਉਹ ਵਜ਼ੀਰ ਖਾਨ ਦੀ ਹਵੇਲੀ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਕਿ ਸੂਬਾ ਸਰਹੰਦ ਵਜ਼ੀਰ ਖਾਨ ਰਹਿੰਦਾ ਸੀ, ਜਿਸ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ। ਇਹ ਖੰਡਰ ਨੁਮਾ ਜੋ ਹਵੇਲੀ ਹੈ, ਇਹਦਾ ਨਾਮ ਹੈ ਆਮ ਖਾਸ ਬਾਗ ਸਰਹੰਦ ਸ੍ਰੀ ਫਤਿਹਗੜ੍ਹ ਸਾਹਿਬ। ਅਸੀਂ ਇਹ ਜਗ੍ਹਾ ਦੇਖਣ ਆਏ ਹਾਂ ਜੀ ਪਿੰਡ ਜੰਡੋਲੀ ਤੋਂ, ਜੋ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਪੈਂਦਾ ਹੈ। ਆਪ ਜੀ ਦੇਖੋ, ਇਹ ਥੱਲੇ ਸਰੋਵਰ ਟਾਈਪ ਹੈ, ਜਿਹਦਾ ਸਰੋਵਰ ਹੁੰਦਾ ਹੈ। ਇਹ ਗੱਭੇ ਫਿਰ ਸੈਂਟਰ ਦੀ ਰਸਤਾ ਬਣਿਆ ਉੱਪਰ ਜਾਣ ਨੂੰ। ਸੂਬਾ ਸਰਹੰਦ ਵਜ਼ੀਰ ਖਾਨ ਦੀ ਹਵੇਲੀ, ਇਸ ਦੇ ਚਾਰ ਪਾਸੇ ਇੱਧਰ ਪਾਣੀ ਭਰਿਆ ਹੁੰਦਾ ਹੋਣਾ ਤੇ ਆਹ ਰਸਤਾ ਜਾ ਰਿਹਾ ਸਾਹਮਣੇ ਵਿੱਚ ਦੀ। ਹੂ ਬਹੂ ਨਕਸ਼ਾ ਮਿਲਦਾ ਜੁਲਦਾ ਹੋਇਆ। ਸੂਬਾ ਸਰਹੰਦ ਵਜ਼ੀਰ ਖਾਨ ਦੀ ਹਵੇਲੀ, ਜੋ ਕਿ ਖੰਡਰ ਅਵਸਥਾ ਦੇ ਵਿੱਚ ਇਸ ਟਾਈਮ ਸਥਿਤ ਹੈ ਸਰਹੰਦ ਫਤਿਹਗੜ੍ਹ ਸਾਹਿਬ। ਤੇ ਉਸ ਦੇ ਨਾਲ ਹੀ ਆਹ ਇੱਕ ਮੌਤ ਦਾ ਖੂਹ ਜਿਹਨੂੰ ਕਹਿੰਦੇ ਆ ਜੀ, ਇਹ ਮੌਤ ਦਾ ਖੂਹ ਹੈ, ਜਿਸ ਦੇ ਵਿੱਚ ਕਿ ਉਹ ਆਪਣੇ ਕੈਦੀਆਂ ਨੂੰ, ਜਿਹਨਾਂ ਨੂੰ ਕਿ ਉਮਰ ਕੈਦ ਦੀ ਤਾਂ ਨਹੀਂ ਆਪਾਂ ਕਹਿ ਸਕਦੇ, ਜਿਹਨਾਂ ਨੂੰ ਕਹੋ ਕਿ ਜਾਨੋਂ ਮਾਰਨ ਦੀ ਇੱਕ ਤਰ੍ਹਾਂ ਦਿੰਦੀ ਜਾਂਦੀ ਸਜ਼ਾ, ਉਹ ਉਸ ਨੂੰ ਫਿਰ ਇਸ ਖੂਹ ਦੇ ਵਿੱਚ ਸਿੱਟ ਦਿੱਤਾ ਜਾਂਦਾ ਸੀ ਜੀਂਦੇ ਬੰਦੇ ਨੂੰ ਹੀ। ਇਹ ਉਹ ਮੌਤ ਦਾ ਖੂਹ ਹੈ ਜੋ ਕਿ ਸੂਬਾ ਸਰਹੰਦ ਵਜ਼ੀਰ ਖਾਨ ਦੀ ਹਵੇਲੀ ਦੇ ਬਿਲਕੁਲ ਨਾਲ ਹੈ, ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਕਿ ਜਿਸ ਨੂੰ ਕਿ ਆਮ ਖਾਸ ਬਾਗ ਦੇ ਨਾਲ ਜਾਣਿਆ ਜਾਂਦਾ ਹੈ। ਆਪ ਵੀ ਦੇਖੋ ਇਹ ਕਿੰਨਾ ਖਤਰਨਾਕ ਖੂਹ ਹੈ। ਇਸ ਦੇ ਵਿੱਚ ਹੁਣ ਤਾਂ ਦਰਖਤ ਉੱਗ ਚੁੱਕੇ ਹਨ। ਕੁਝ ਸਮਾਂ ਸੀ ਜਦੋਂ ਇਸ ਦੇ ਵਿੱਚ ਜਿੰਦੇ ਬੰਦਿਆਂ ਨੂੰ ਸਿੱਟਿਆ ਜਾਂਦਾ ਸੀ ਸਜ਼ਾ ਦੇ ਤੌਰ ਤੇ। ਤੇ ਸਾਹਮਣੇ ਸੂਬਾ ਸਰਹੰਦ ਦੀ ਹਵੇਲੀ ਹੈ ਜੀ।
ਸੂਬਾ ਸਰਹੰਦ ਦੀ ਹਵੇਲੀ ਵਜ਼ੀਰ ਖਾਨ ਦੀ, ਉਸ ਦੀ ਹਵੇਲੀ ਦੇ ਨਾਲ ਇਹ ਹੈ ਅਜੂਬਾ ਬਣਾਇਆ ਸੀ ਜੋ ਉਸਨੇ। ਅਜੂਬੇ ਦੇ ਨਾਲ ਹੀ ਆਹ ਖੂਹ ਹੈ ਸਾਹਮਣੇ ਜੀ, ਜਿੱਥੇ ਕਿ ਜਿੰਦੇ ਬੰਦਿਆਂ ਨੂੰ ਸਿੱਟ ਦਿੱਤਾ ਜਾਂਦਾ ਸੀ ਮਰਨ ਵਾਸਤੇ। ਅਤੇ ਆਹ ਬਾਹਰ ਉਸਨੇ ਫੁਆਰਾ ਸਿਸਟਮ ਟਾਈਪ ਬਣਾਇਆ ਸੀ ਆਪਣੇ ਘਰ ਦੇ ਬਾਹਰ। ਇਹ ਕਾਫੀ ਫੁਆਰੇ ਲਾਏ ਸੀ ਉਹਨੇ ਆਪਣੇ ਘਰ ਦੇ ਬਾਹਰ ਸੂਬਾ ਸਰਹੰਦ ਨੇ ਆਪਣੇ ਇੰਜੋਏ ਵਾਸਤੇ, ਜਿਸ ਦੀ ਕਿ ਇੱਟ ਨਾਲ ਇੱਟ ਖੜਕਾ ਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸਰਹੰਦ ਫਤਿਹ ਕੀਤੀ। ਸਰਹੰਦ ਦੀ ਇੱਟ ਨਾਲ ਇੱਟ ਖੜਕਾ ਕੇ ਇੱਥੇ ਰਹਿਣ ਵਾਲੇ ਸੂਬਾ ਸਰਹੰਦ ਵਜ਼ੀਰ ਖਾਨ ਸਭ ਕੁਛ ਖੰਡਰਨੁਮਾ ਇਸ ਟਾਈਮ ਪਿਆ ਹੈ ਜੀ, ਕਿਉਂਕਿ ਇਹਨਾਂ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ ਕਰਕੇ। ਆਹ ਫੁਆਰੇ ਆ ਜੀ, ਉਸ ਟਾਈਮ ਇੱਥੇ ਫੁਆਰੇ ਟਾਈਪ ਹੁੰਦੇ ਹੋਣਗੇ। ਸੂਬਾ ਸਰਹੰਦ ਦੀ ਖੰਡਰਨੁਮਾ ਹਵੇਲੀ। ਅਸੀਂ ਆਏ ਹਾਂ ਜੀ ਪਿੰਡ ਜੰਡੋਲੀ ਤੋਂ, ਜੋ ਚੱਬੇਵਾਲ ਮਾਲਪੁਰ ਦੇ ਬਿਲਕੁਲ ਨਜ਼ਦੀਕ ਹੈ। ਇਹ ਬਿੱਲਾਂ ਦੇ ਬੂਟੇ ਹਨ ਸੂਬਾ ਸਰਹੰਦ ਦੀ ਹਵੇਲੀ ਦੇ ਸਾਹਮਣੇ। ਆਪ ਜੀ ਦੇਖੋ ਜੀ ਸੂਬਾ ਸਰਹੰਦ ਦੀ ਹਵੇਲੀ। ਸੂਬਾ ਸਰਹੰਦ ਦੀ ਸੂਬਾ ਸਰਹੰਦ ਦੀ ਜੋ ਹਵੇਲੀ ਦੇ ਬਾਹਰਲੇ ਪਾਸੇ ਆਹ ਦੇਖੋ ਫੁਆਰੇ ਦੱਸਦੇ ਕਿ ਉਸੇ ਹੀ ਟਾਈਮ ਦੇ ਲੱਗੇ ਹੋਏ ਆ, ਜੋ ਖਰਾਬ ਹਨ। ਇਹ ਸਾਹਮਣੇ ਬਾਥਰੂਮ ਟਾਈਪ ਹੈ, ਇਹਦੇ 'ਤੇ ਕਹਿੰਦੇ ਪਾਣੀ ਥੱਲੇ ਥੱਲੇ ਅੰਡਰਗਰਾਉਂਡ ਆਉਂਦਾ ਹੁੰਦਾ ਸੀ ਉਹਨਾਂ ਦੇ ਨਹਾਉਣ ਵਾਸਤੇ। ਅਤੇ ਆਹ ਮੂਹਰੇ ਚੁਬੱਚਾ ਪਾਣੀ ਦਾ ਬਣਿਆ ਹੋਇਆ ਹੈ, ਅੰਦਰ ਇਹਦੇ ਇਹਨਾਂ ਕਮਰਿਆਂ ਦੇ ਵਿੱਚ ਪਾਣੀ ਖੜ੍ਹਾ ਹੁੰਦਾ ਸੀ ਨਹਾਉਣ ਧੋਣ ਵਾਸਤੇ, ਇਸ਼ਨਾਨ ਪਾਣੀ ਕਰਨ ਵਾਸਤੇ। ਆਹ ਸਾਹਮਣੇ ਰਸਤਾ ਦੇਖੋ, ਇਹ ਰਸਤਾ ਦੇਖ ਕੇ ਤੁਹਾਨੂੰ ਥੋੜ੍ਹੀ ਥੋੜ੍ਹੀ ਯਾਦ ਆਵੇਗੀ ਜਿੱਦਾਂ ਕਿ ਅਸੀਂ ਤਾਜ ਮਹਿਲ ਦੀ ਏਰੀਏ ਕੋ ਘੁੰਮ ਰਹੇ ਹਾਂ ਜੀ। ਇਹ ਸੂਬਾ ਸਰਹੰਦ ਦੀ ਹਵੇਲੀ ਵਾਲਾ ਰਸਤਾ ਹੈ। ਸਾਹਮਣੇ ਸਾਹਮਣੇ ਤੋਂ ਆਉਂਦਾ ਹੁੰਦਾ ਸੀ। ਅਤੇ ਇੱਧਰ ਸਾਹਮਣੇ ਜੋ ਤੁਹਾਨੂੰ ਪਹਿਲਾਂ ਦਿਖਾਈ ਹੈ ਹਵੇਲੀ, ਉਹ ਦਰੱਖਤਾਂ ਦੇ ਓਹਲੇ ਉੱਧਰ ਸਾਹਮਣੇ ਹਵੇਲੀ ਹੈ। ਸਾਹਮਣੇ ਉਹ ਮੌਤ ਦਾ ਖੂਹ ਹੈ ਜਿਨ੍ਹਾਂ ਨੂੰ ਸਜ਼ਾ ਦਿੰਦਾ ਹੁੰਦਾ ਸੀ ਸੂਬਾ ਸਰਹੰਦ ਵਜ਼ੀਰ ਖਾਨ, ਜਿਸ ਨੂੰ ਕਿ ਅੱਜ ਕੱਲ੍ਹ ਆਮ ਖਾਸ ਬਾਗ ਦੇ ਨਾਲ ਜਾਣਿਆ ਜਾਂਦਾ ਹੈ। ਮੇਰੇ ਪਿਛਲੇ ਪਾਸੇ ਦੇਖੋ ਤੁਸੀਂ, ਉਹ ਬਾਥਰੂਮ ਹਨ ਜੀ ਵਜ਼ੀਰ ਖਾਨ ਦੇ, ਜਦੋਂ ਉੱਥੇ ਇਸ਼ਨਾਨ ਪਾਣੀ ਕਰਦਾ ਹੋਵੇਗਾ। ਅਤੇ ਉਹਨਾਂ ਸਾਹਮਣੇ ਦੇਖੋ ਆ ਤੁਹਾਨੂੰ ਥੋੜ੍ਹਾ ਥੋੜ੍ਹਾ ਨਕਸ਼ਾ ਇੱਦਾਂ ਦਾ ਲੱਗੂਗਾ ਜਿੱਦਾਂ ਦਾ ਕਿ ਤਾਜ ਮਹਿਲ ਹੈ। ਇਹ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਗ੍ਹਾ ਉੱਥੇ ਸਥਿਤ ਹੈ ਜੀ ਵਜ਼ੀਰ ਖਾਨ ਦੀ ਹਵੇਲੀ।